ਮੇਰੇ ਨਾਲ ਸਾਡੇ ਲੀਗਲ ਸੈੱਲ ਦੇ ਸੀਨੀਅਰ ਸਾਥੀ ਪਰਮਵੀਰ ਸਣੀ ਸਾਹਿਬ ਐਡਵੋਕੇਟ ਸਿਮਰਨ ਟਿਵਾਰਾ ਸਾਹਿਬ ਜਿਸ ਵਿਸ਼ੇ ਤੇ ਅੱਜ ਇਹ ਪ੍ਰੈਸ ਕਾਨਫਰੰਸ ਸੱਦੀ ਹੈ ਉਹ ਵਿਸ਼ਾ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਅਫਸਰ ਸ਼ਾਹੀ ਦੇ ਨਾਲ ਮਿਲ ਕੇ ਪੰਜਾਬ ਦੇ ਵਿੱਚ ਖਾਸ ਕਰਕੇ ਸ਼ਰਮਨੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਦੇ ਉੱਤੇ ਝੂਠੇ ਪਰਚੇ ਦਰਜ ਕਰ ਰਹੀ ਤਰਨ ਤਾਰਨ ਦੀ 22 ਇਲੈਕਸ਼ਨ ਜਦੋਂ ਡਿਕਲੇਅਰ ਹੋਈ ਸਰਕਾਰ ਪਹਿਲੇ ਦਿਨੋਂ ਨਰਵਸ ਸੀ ਕਿਉਂਕਿ ਜਿਹੜੇ ਭਗਵੰਤ ਮਾਨ ਸਾਹਿਬ ਨੇ 2022 ਦੇ ਵਿੱਚ ਲੋਕਾਂ ਨੂੰ ਇਹ ਵਾਅਦਾ ਕਰਕੇ ਵੋਟਾਂ ਲਈਆਂ ਸੀ ਕਿ ਜੀ ਮੈਂ ਅਗਰ ਪਰਫਾਰਮ ਨਾ ਕਰ ਸਕਿਆ ਅਗਰ ਮੈਂ ਲੋਕਾਂ ਦੀ ਆਸ ਉਮੀਦ ਤੇ ਖਰਾ ਨਾ ਉਤਰਿਆ ਤਾਂ ਮੈਂ ਵੋਟ ਮੰਗਣ ਨਹੀਂ ਆਉਂਦਾ ਤੇ 4 ਸਾਲ ਬੀਤਦੇ ਬੀਤਦੇ ਉਹ ਆਮ ਆਦਮੀ ਪਾਰਟੀ ਇਸ ਗੱਲ ਤੇ ਆ ਗਈ ਕਿ ਮਨੀਸ਼ ਸੋਦੀਆ ਕਹਿੰਦੇ ਭਾਈ ਚੋਣਾ ਜਿੱਤਣੀਆਂ ਨੇ ਚਾਹੇ ਸਾ ਮਾਮ ਦੰਦ ਵੇਦ ਲਾਉਣਾ ਪੈਜੇ ਤੇ ਪੰਜਾਬ ਪੁਲਿਸ ਨੇ ਉਵੇਂ ਹੀ ਕੀਤਾ ਜੋ ਮਨੀਤ ਸਸੋਦੀਆ ਨੇ ਕੀਤਾ। ਇਸ ਇਲੈਕਸ਼ਨ ਚ ਇੱਕ ਦਿਨ ਤੋਂ ਜਿੱਦਣ ਤੋਂ ਇਲੈਕਸ਼ਨ ਸ਼ੁਰੂ ਹੋਈ ਹੈ ਪਹਿਲੇ ਦਿਨ ਤੋਂ। ਪਹਿਲਾ ਅਸੀਂ ਦੋ ਡੀਐਸਪੀਆਂ ਬਾਰੇ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਡੀਐਸਪੀ ਜਗਜੀਤ ਸਿੰਘ ਤੇ ਸੁਖਬੀਰ ਸਿੰਘ ਜਿਹੜੇ ਲੰਬਾ ਸਮਾਂ ਤਰਨਤਾਰਨ ਦੇ ਵਿੱਚ ਲੱਗੇ ਰਹੇ ਹਰਮੀਤ ਸੰਧੂ ਸਾਹਿਬ ਦੇ ਖਾਸ ਸੀ ਔਰ ਉਹ ਕੰਪਲੇਂਟ ਨੂੰ ਇਲੈਕਸ਼ਨ ਕਮਿਸ਼ਨ ਨੇ ਪੂਰੀ ਕੋਖ ਕਰਨ ਤੋਂ ਬਾਅਦ ਉਹ ਦੋਹੇ ਡੀਐਸਪੀਆਂ ਦੀ ਬਦਲੀ ਦੇ ਹੁਕਮ ਜਾਰੀ ਕੀਤਾ ਕਿਉਂਕਿ ਉਹ ਲੱਗ ਨਹੀਂ ਸਕਦੇ ਸੀ ਮਾਡਲ ਕੋਡ ਆਫ ਕੰਡਕਟ ਦੇ ਮੁਤਾਬਕ ਉਹ ਮਾਡਲ ਕੋਡ ਆਫ ਕੰਡਕਟ ਦੀ ਵਾਇਲੇਸ਼ਨ ਸੀ ਉਸ ਤੋਂ ਬਾਅਦ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਦੇ ਖਿਲਾਫ ਝੂਠੇ ਪਰਚੇ ਦਿੱਤੇ ਗਏ ਜਿਹੜੇ ਸਾਡੇ ਉਮੀਦਵਾਰ ਸੀ ਬੀਬੀ ਸੁਖਵਿੰਦਰ ਕੌਰ ਰੰਦਾਵਾ ਉਹਨਾਂ ਦੀ ਬੇਟੀ ਕੰਚਨਪ੍ਰੀਤ ਤੇ ਝੂਠੇ ਮੁਕੱਦਮੇ ਤੇ ਉਹਨਾਂ ਦੀ ਰੈਕੀ ਕਰਾਈ ਗਈ ਜਿਹਦੇ ਕਰਕੇ ਇੱਕ ਰਿਪੋਰਟ ਬਣੀ ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਤੇ ਜਿਹੜੇ ਕਿ ਉੱਥੇ ਦੇ ਇਲੈਕਸ਼ਨ ਕਮਿਸ਼ਨ ਦੇ ਅਬਜ਼ਰਵਰ ਸੀ ਉਹਨਾਂ ਨੇ ਵੀ ਚੋਣ ਕਮਿਸ਼ਨ ਨੂੰ ਲੈ ਕੇ ਭੇਜਿਆ ਤੇ ਉਸ ਰਿਪੋਰਟ ਤੇ ਡਾਕਟਰ ਰਵਜੋਤ ਗਰੇਵਾਲ ਜਿਹੜੇ ਐਸਐਸਪੀ ਸੀ ਦੇਖੋ ਐਸਐਸਪੀਾਂ ਦੀ ਬਦਲੀ ਤੁਸੀਂ ਬਹੁਤ ਸੁਣੀ ਹੋਣੀ ਪਰ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕੀਤਾ ਗਿਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਕਿਉਂ ਕਿਉਂਕਿ ਉੱਥੇ ਕਾਨੂੰਨ ਦੀਆਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਦੀਆਂ ਧੱਜੀਆਂ ਇਸ ਐਸਐਸਪੀ ਵੱਲੋਂ ਉਡਾਈਆਂ ਗਈਆਂ ਔਰ ਉਸ ਤੋਂ ਬਾਅਦ ਵੀ ਜਦੋਂ ਇਹ ਚੋਣਾਂ ਸੰਪੰਨ ਹੋਈਆਂ ਨਤੀਜਾ ਆਇਆ ਨਤੀਜੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਪੈਰਾ ਨੀਚੋ ਜਮੀਨ ਖਸਕਾਤੀ ਕਿਉਂਕਿ ਲੋਕਾਂ ਦਾ ਜਿਹੜਾ ਮੰਡੇਟ ਸੀ ਉਹ ਸਪਸ਼ਟ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਸੀ ਤੇ ਜਿਹੜੀ 10000 ਦੀ ਸਰਕਾਰ ਦੀ ਜਿੱਤ ਹੋਈ ਹੈ 10000 ਵੋਟਾਂ ਦੀ ਉਹ ਜਿੱਤ ਨਹੀਂ ਉਹ ਨੈਤਿਕ ਹਾਰ ਹੈ ਕਿਉਂਕਿ ਸਰਕਾਰੀ ਮਸ਼ੀਨਰੀ ਦੱਬ ਕੇ ਵਰਤੀ ਗਈ ਪੁਲਿਸ ਨੇ ਆਮ ਆਦਮੀ ਪਾਰਟੀ ਲਈ ਇਲੈਕਸ਼ਨ ਲੜੀ ਤੇ ਜੇ ਉਸ ਤੋਂ ਬਾਅਦ ਵੀ ਜਿੱਤ ਦਾ ਮਾਰਜਨ ਸਿਰਫ 10000 ਹੋਵੇ ਤਾਂ ਸਰਕਾਰ ਨੂੰ ਸਮਝ ਆ ਗਈ ਕਿ ਹੁਣ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ ਤੇ 2027 ਦੇ ਵਿੱਚ ਲੋਕਾਂ ਨੇ ਮੰਗ ਬਣਾ ਲਿਆ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੀ ਸੇਵਾ ਸੌਂਪਣੀ ਹੈ ਤੇ 15 ਤਰੀਕ ਤੋਂ ਜੋ ਸੱਤਾ ਤੇ ਹੰਕਾਰ ਦੇ ਵਿੱਚ ਆ ਕੇ ਉੱਥੇ ਕਾਰਵਾਈਆਂ ਸ਼ੁਰੂ ਹੋਈਆਂ ਉਦੇ ਨਤੀਜੇ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੋਣ ਮਹਿਲਾਵਾਂ ਤੱਕ ਨੂੰ ਨਹੀਂ ਬਖਸ਼ਿਆ ਦੇਖੋ ਹੰਕਾਰ ਇਹਨਾਂ ਸਿਰ ਚੜ ਕੇ ਬੋਲਿਆ ਕਿ ਮਹਿਲਾਵਾਂ ਤੇ ਵੀ ਪਰਚੇ ਕੰਚਨਪ੍ਰੀਤ ਤੇ ਵੀ ਪਰਚੇ ਸਾਡੇ ਪੁੱਤਰ ਤੋਂ ਇੱਕ ਬੀਬੀ ਜੀ ਹੈ ਉਹਨਾਂ ਤੇ ਵੀ ਪਰਚਾ ਤੇ ਜਦੋਂ ਉਹਨਾਂ ਦੇ ਨਾਲ ਗੱਲ ਕੀਤੀ ਉਹ ਕਹਿੰਦੇ ਕਿ ਭਾਈ ਮੈਂ ਇਹੀ ਹਰਮੀਤ ਸੰਧੂ ਜਦੋਂ ਅਕਾਲੀ ਦਲ ਦੀ ਟਿਕਟ ਤੇ ਲੜਦਿਆ ਸੀ ਮੈਨੂੰ 15 ਸਾਲ ਹੋ ਗਏ ਇਹਨੂੰ ਮੈਂ ਰੋਟੀਆਂ ਖਵਾ ਖਵਾ ਇਹਨਾਂ ਵਾਲੇਕਸ਼ਨਾਂ ਲੜਾਈਆਂ ਨੇ ਤੇ ਅੱਜ ਆਮ ਆਦਮੀ ਪਾਰਟੀ ਤੇ ਜਾ ਕੇ ਅਸੀਂ ਅਕਾਲੀ ਦਲ ਦੇ ਨਾਲ ਖੜੇ ਆ ਸਾਡੇ ਤੇ ਵੀ ਪਰਚਾ ਔਰ ਇਹ ਉਰੇ ਤੱਕ ਇਹ ਵਧੀਆਂ ਸਰਕਾਰ ਦੀਆਂ ਵਧੀਆਂ ਰਹੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਈਟੀ ਵਿੰਗ ਦੇ ਪ੍ਰਧਾਨ ਸਰਦਾਰ ਨਛੱਤਰ ਸਿੰਘ ਗਿੱਲ ਨੂੰ ਇਹਨਾਂ ਨੇ 15 ਤਰੀਕ ਨੂੰ ਅੰਮ੍ਰਿਤਸਰ ਰਣਜੀਤ ਐਵੇਨਿਊ ਦਾ ਇੱਕ ਟਰੂ ਬਲੈਂਡ ਕੈਫੇ ਐ ਉਥੋਂ 3:45 ਮਿੰਟ ਤੇ ਚੱਕਿਆ ਜਦੋਂ ਅਸੀਂ ਹਾਈ ਕੋਰਟ ਪਹੁੰਚ ਕੀਤੀ ਹੈਬੀਅਸ ਕਾਰਪਸ ਪਾਤੀ ਸਰਕਾਰ ਨੂੰ ਉਹਦੀ ਭਣਕ ਲੱਗੀ ਤਾਂ ਸਰਕਾਰ ਨੇ ਸ਼ਾਮ ਨੂੰ ਇੱਕ ਸਟੇਟਮੈਂਟ ਜਾਰੀ ਕਰਤੀ ਕਿ ਜੀ ਇਹ ਤਾਂ ਅਸੀਂ ਪਰਚਾ ਦਰਜ ਕਰ ਲਿਆ ਕੀ ਐਫ ਆਈ ਆਰ ਨੰਬਰ 291 6:30 ਵਜੇ ਹੁਣ 291 ਨੰਬਰ ਐਫ ਆਈ ਆਰ ਕੀ ਹੈ ਦੇਖੋ 5 ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀ ਸਾਰੇ ਮੀਡੀਆ ਨੇ ਉਹ ਕਵਰ ਕੀਤਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਦੀ ਬੇਟੀ ਕੰਚਨਪ੍ਰੀਤ ਦੀ ਉੱਥੇ ਰੈਕੀ ਕੀਤੀ ਜਾ ਰਹੀ ਸੀ ਇੱਕ ਗੱਡੀ 'ਚ ਜਿਹਨੂੰ ਸਕੂਟਰ ਦਾ ਨੰਬਰ ਲੱਗਿਆ ਸੀ ਮਤਲਬ ਦੋ ਬੰਦੇ ਸਿਵਲ ਡਰੈਸ ਦੇ ਵਿੱਚ ਉਹ ਗੱਡੀ ਲੈ ਕੇ ਰੈਕੀ ਕਰ ਰਹੇ ਨੇ ਜਿਹੜੀ ਗੱਡੀ ਨੂੰ ਨੰਬਰ ਲੱਗਿਆ ਸਕੂਟਰ ਦਾ ਜਲਦੀ ਨੰਬਰ ਪਲੇਟ ਲੱਗੀ ਹੈ ਜਦੋਂ ਲੋਕਲ ਸੰਗਤ ਨੇ ਉਹ ਗੱਡੀ ਨੂੰ ਰੋਕਿਆ ਉਹਨਾਂ ਨੂੰ ਉਹਨਾਂ ਦੀ ਆਈਡੈਂਟੀ ਪੁੱਛੀ ਉਹ ਕਹਿੰਦੇ ਜੀ ਸਾਨੂੰ ਤਾਂ ਸੀਆਈਏ ਦਾ ਜਿਹੜਾ ਪ੍ਰਭਜੀਤ ਸਿੰਘ ਹੈ ਐਸਐਚਓ ਹੈ ਉਹਨੇ ਕਹਿ ਰੈਕੀ ਕਰਨ ਵਾਸਤੇ ਤੇ ਇੱਕ ਰਿੱਪੂ ਤਾਂ ਮਨ ਐਸਪੀ ਸਾਹਿਬ ਨੇ ਸਾਨੂੰ ਰੈਕੀ ਕਰਨ ਦੇ ਲਈ ਕਿਹਾ ਹੈ ਉਹ ਲੋਕਾਂ ਨੂੰ ਉੱਥੇ ਸਾਰੀ ਗੱਲ ਵੀਡੀਓਗ੍ਰਾਫ ਕੀਤੀ ਉਹ ਸਾਰਾ ਕੁਝ ਵੀਡੀਓ ਤੇ ਤੇ 5 ਤੋਂ ਲੈ ਕੇ 15 ਤੱਕ 10 ਦਿਨ ਕਿਉਂਕਿ ਇਲੈਕਸ਼ਨ ਕਮਿਸ਼ਨ ਉਸ ਸਮੇਂ ਇਲੈਕਸ਼ਨ ਕੰਡਕਟ ਕਰਾ ਰਿਆ ਸੀ ਕੋਈ ਪਰਚਾ ਨਹੀਂ ਪਰਚਾ ਉਲਟਾ ਕਿਤੇ ਦਿੱਤਾ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਉਹ ਦੋ ਪੁਲਿਸ ਮੁਲਾਜ਼ਮ ਉਹ ਜਾਲੀ ਨੰਬਰ ਪਲੇਟ ਵਾਲੀ ਗੱਡੀ 'ਚ ਸੀ ਤੇ ਜਿੱਦਣ ਚੋਣਾਂ ਦਾ ਨਤੀਜਾ ਆ ਗਿਆ ਜਿੱਦਣ ਸ਼ਰੋਮਣੀ ਅਕਾਲੀ ਦਲ ਦੀ ਚੜ੍ਹਤ ਤੋਂ ਸਰਕਾਰ ਇਹਨਾਂ ਘਬराई ਤੇ 15 ਤਰੀਕ ਨੂੰ ਉਸੇ ਮੁਕਦਮੇ ਚ ਨਛੱਤਰ ਵੀ ਨਾਮਿਨੇਟ ਉਸੇ ਚ ਕੰਚਨ ਪ੍ਰੀਤ ਵੀ ਨਾਮਿਨੇਟ ਉਹ ਚ ਸਾਡੇ ਇੱਕ ਉਥੇ ਲੀਡਰ ਐ ਸ਼ੇਖ ਸਾਹਿਬ ਵੀ ਨਾਮਿਨੇਟ ਜਗਜੀਤ ਚੋਲਾ ਵੀ ਨਾਮਿਨੇਟ ਹੋਰ ਪੀਤਾ ਇੱਕ ਅਕਾਲੀ ਦਲ ਉਹ ਵੀ ਨਾਮਿਨੇਟ ਸੋ ਅਕਾਲੀ ਦਲ ਦੇ ਘੱਟੋ ਘੱਟ 30 ਬੰਦੇ ਉਸ ਪਰਚੇ ਚ ਨਾਮਿਨੇਟ ਕੀਤੇ ਜਿਹਨੂੰ ਪੁਲਿਸ ਨੇ ਇਲੈਕਸ਼ਨ ਕਮਿਸ਼ਨ ਨੇ ਆਪ ਮੰਨਿਆ ਕਿ ਜੀ ਪੁਲਿਸ ਵਾਲਿਆਂ ਨੇ ਝਾਲੀ ਨੰਬਰ ਪਲੇਟ ਲਾ ਕੇ ਰੈਕੀ ਕਰ ਰਹੇ ਸੀ ਤੇ ਪਰਚਾ ਦਰਜ ਹੋਇਆ ਦੱਸੋ ਜੀ ਇੱਕ ਅਕਰੈਂਸ ਦੇ ਦੋ ਦੋ ਪਰਚੇ ਕਿਦਾਂ ਹੋ ਸਕਦੇ ਨੇ ਜੇ ਪੁਲਿਸ ਹੀ ਜਾਲੀ ਨੰਬਰ ਪਲੇਟ ਲਾ ਕੇ ਘੁੰਮਰੀ ਐ ਤੇ ਜੇ ਕਿਸੇ ਨੇ ਰੋਕ ਲਿਆ ਪੰਜਾਬ ਚ ਅੱਗੇ ਘਟਵਾਰ ਦਾ ਤਾਂ ਹੋ ਰਹੀਆਂ ਨੇ ਪੰਜਾਬ ਚ ਅੱਗੇ ਘਟ ਬੌਮ ਬਲਾਸਟ ਹੋ ਰਹੇ ਨੇ ਪੰਜਾਬ ਤਾਂ ਹੈ ਹੀ ਬਾਰਡਰ ਸਟੇਟ ਐ ਤੇ ਜੇ ਕਿਸੇ ਸ਼ੱਕੀ ਗੱਡੀ ਨੂੰ ਪੰਜਾਬ ਦੇ ਲੋਕਾਂ ਨੇ ਰਾਉਂਡ ਅਪ ਕੀਤਾ ਉਹਨਾਂ ਨੇ ਤਾਂ ਪੁਲਿਸ ਦੀ ਮਦਦ ਕੀਤੀ ਕਿਉਂ ਭਗਵੰਤਪਨ ਸਾਹਿਬ ਦੀ ਸਰਕਾਰ ਅਕਾਲੀ ਦਲ ਤੋਂ ਇੰਨਾ ਘਬਰਾ ਗਈ ਐ ਕਿ ਅਕਾਲੀ ਦਲ ਦੇ ਲੀਡਰਾਂ ਤੇ ਉਹਨੂੰ ਲੈ ਕੇ ਪਰਚੇ ਦਰਜ ਕੀਤੇਗੇ ਘਰਾਂ ਦਾ ਚੱਕਿਆ ਗਿਆ ਇਲੀਗਲ ਅਰੈਸਟ ਕੀਤੀ ਗਈ ਤੇ ਅੱਜ ਜਦੋਂ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਉਤੇ ਸੁਣਵਾਈ ਹੋਈ ਤਾਂ ਕੋਰਟ ਨੇ ਨਛੱਤਰ ਸਿੰਘ ਗਿਲ ਜਿਹੜੇ ਆਈਟੀ ਵਿੰਗ ਦੇ ਪ੍ਰਧਾਨ ਨੇ ਉਹਨਾਂ ਦੀ ਅਰੈਸਟ ਨੂੰ ਇਲੀਗਲ ਕਿਹਾ ਅਨਕਨਸਟੀਟਿਊਸ਼ਨਲ ਕਿਹਾ ਤੇ ਸਰਕਾਰ ਨੂੰ ਤਾੜਨਾ ਕੀਤੀ ਕਿ ਤੁਸੀਂ ਹਰ ਇੱਕ ਨਿਜਮ ਕਾਨੂੰਨ ਨੂੰ ਛਿੱਕੇ ਤੇ ਟਾਂਕੇ ਅਰੈਸਟ ਕੀਤੀ ਹੈ ਤੇ ਨਛੱਤਰ ਸਿੰਘ ਨੂੰ ਇਮੀਡੀਏਟਲੀ ਰਹਾ ਕਰੋ ਹੁਣ ਉਹਦੇ ਕਾਰਨ ਕੀ ਬਣੇ ਮੈਂ ਤੁਹਾਨੂੰ ਕਾਰਨ ਦੱਸਦਾ ਜਿਹੜੀ ਹੈਪੀਐਸ ਕਾਰਪਸ ਦੀ ਪਟੀਸ਼ਨ ਅਸੀਂ 15 ਤਰੀਕ ਨੂੰ ਉਸ ਦਿਨ ਰਾਤ ਨੂੰ ਬੈਂਚ ਕਨਸਟੀਟਿਊਟ ਕਰਾਇਆ ਜੀਤੋਂ ਸਰਕਾਰ ਨੇ ਘਬਰਾਟ ਦੇ ਵਿੱਚ ਆ ਕੇ ਫਟਾਫਟ ਇੱਕ ਬਾਈਟ ਜਾਰੀ ਕੀਤੀ ਕਿ ਜੀ ਐਫ ਆਈ ਆਰ ਨੰਬਰ 291 ਹੈ ਉਹ ਕੰਨ 291 ਨੰਬਰ ਕਿੰਨੇ ਵਜੇ ਰਜਿਸਟਰ ਹੁੰਦੀ ਹੈ ਸ਼ਾਮ ਨੂੰ 6:30 ਵਜੇ ਤੇ ਅੱਜ ਜਿਹੜਾ ਰਿਪਲਾਈ ਕੋਰਟ ਦੇ ਵਿੱਚ ਪੰਜਾਬ ਪੁਲਿਸ ਨੇ ਰੱਖਿਆ ਇਹ ਕਹਿੰਦੇ ਨਹੀਂ ਜੀ ਇਹ ਤਾਂ ਗਲਤ ਬਿਆਨੀ ਕਰ ਰਹੇ ਨੇ ਇਹ ਜਿਹੜੀ ਅਰੈਸਟ ਹੈ ਇਹ ਅਸੀਂ 6 ਵਜੇ ਕੀਤੀ ਹੈ ਮਤਲਬ ਐਫ ਆਈ ਆਰ 6:30 ਦੀ ਤੇ ਅੱਜ ਗਲਤੀਆਂ ਕਰਦੇ ਕਰਦੇ ਕੋਰਟ ਚ ਆਪ ਹੀ ਮੰਨ ਗਏ ਕਿ ਨਹੀਂ ਇਹ ਐਫ ਆਈ ਆਰ ਅਸੀਂ 6 ਜਿਹੜਾ ਅਰੈਸਟ ਹੈ 6 ਵਜੇ ਕੀਤੀ ਹੈ ਤਾਂ ਉੱਥੋਂ ਤਾਂ ਸਪਸ਼ਟ ਹੀ ਹੋ ਗਿਆ ਕਿ ਪਰਚਾ ਬਾਅਦ ਦੇ ਵਿੱਚ ਕੱਟਿਆ ਚਲੋ ਮੰਨ ਲਓ ਪੁਲਿਸ ਦੀ ਇਹ ਝੂਠੀ ਕਹਾਣੀ ਵੀ ਮੰਨ ਲਈਏ ਜਿਹੜੀ ਕੋਰਟ ਚ ਆ ਕੇ ਕਹੀ ਪੁਲਿਸ ਨੇ ਤਾਂ ਕੋਰਟ ਚ ਆ ਕੇ ਮੰਨ ਲਿਆ ਕਿ ਅਸੀਂ 6 ਵਜੇ ਬੰਦਾ ਚੱਕਿਆ ਮਲੇ ਜਦੋਂ ਐਫਆਈਆਰ ਦਰਜ ਕਰਨ ਤੋਂ ਅੱਧਾ ਘੰਟਾ ਬੰਦਾ ਚੱਕ ਪਹਿਲਾਂ ਚੱਕ ਲਿਆ ਐਫਆਈਆਰ ਕਿੱਥੇ ਤਰਨ ਤਰਨ ਬੰਦਾ ਕਿੱਥੋਂ ਚੱਕਿਆ ਅੰਮ੍ਰਿਤਸਰ ਤੋਂ ਮਲੇ 1 ਘੰਟਾ ਤਾਂ ਜਾਣ ਨੂੰ ਲੱਗਦਾ ਤੇ ਪਰਚਾ ਦਰਜ ਹੋਇਆ ਨਹੀਂ ਬੰਦਾ ਚੱਕ ਲਿਆ ਤਾਂ ਅੱਜ ਕੋਰਟ ਨੇ ਉਹਦੇ ਤੇ ਵੀ ਟਿੱਪਣੀ ਕੀਤੀ ਹੈ ਕਿ ਇਹ ਸਰਾਸਰ ਇਹ ਗਲਤ ਕਾਰਵਾਈ ਹੈ ਔਰ ਦੂਸਰੀ ਜਿਹੜੀ ਗੱਲ ਮੈਂ ਅੱਜ ਪੰਜਾਬ ਦੇ ਡੀਜੀਪੀ ਨੂੰ ਪੁੱਛਣਾ ਚਾਹੁੰਦਾ ਦੇਖੋ ਇਲੈਕਸ਼ਨ ਕਮਿਸ਼ਨ ਲਗਾਤਾਰ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਤੇ ਟਿੱਪਣੀ ਕਰ ਰਹੇ ਨੇ ਤਾਂ ਹੀ ਤਾਂ ਦੋ ਡੀਐਸਪੀ ਬਦਲੇ ਤਾਂ ਹੀ ਉਥੇ ਦੇ ਐਸਐਸਪੀ ਸਸਪੈਂਡ ਹੋਏ ਤਾਂ ਹੀ ਪੰਜਾਬ ਦੇ ਡੀਜੀਪੀ ਸਬਨ ਹੋਏ ਤੇ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਇਸ ਗੱਲ ਤੇ ਮੋਹਰ ਲਾਤੀ ਕਿ ਉਥੇ ਵਧੀਆਂ ਕਿਆਂ ਹੋ ਰਹੀਆਂ ਨੇ ਪੁਲਿਸ ਪ੍ਰਸ਼ਾਸਨ ਸੰਵਿਧਾਨ ਤੋਂ ਬਾਹਰ ਜਾ ਕੇ ਕੰਮ ਕਰ ਰਿਹਾ ਤਾਂ ਹੀ ਅੱਜ ਨਛੱਤਰ ਸਿੰਘ ਨੂੰ ਛੱਡਣ ਦੇ ਆਰਡਰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦਿੱਤੇ ਨੇ ਤਾਂ ਹਲੇ ਤੱਕ ਵੀ ਪੰਜਾਬ ਦੀ ਪੁਲਿਸ ਤੇ ਡੀਜੀਪੀ ਸਾਹਿਬ ਇਹ ਤਾਂ ਕਿਉਂ ਨਹੀਂ ਸਬਕ ਲੈ ਰਹੇ ਕਿਉਂਕਿ ਦੋ ਕਨਸਟੀਟਿਊਸ਼ਨਲ ਅਥਾਰਟिटीज ਨੇ ਪਿਛਲੇ 15 ਦਿਨ ਦੇ ਵਕਫੇ 'ਚ ਪੰਜਾਬ ਦੀ ਪੁਲਿਸ ਤੇ ਟਿੱਪਣੀਆਂ ਕਰਤੀਆਂ ਇਲੈਕਸ਼ਨ ਕਮਿਸ਼ਨ ਨੇ ਵੀ ਕਰਤਾ ਜਿਨ੍ਹਾਂ ਤੇ ਜ਼ਿੰਮੇਵਾਰੀ ਸੀ ਇਹ ਚੋਣਾ ਫਰੀ ਤੇ ਫੇਰ ਕਰਾਉਣ ਦੀ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਟਿੱਪਣੀ ਕੀਤੀ ਜਿਨ੍ਹਾਂ ਤੇ ਜ਼ਿੰਮੇਵਾਰੀ ਹੈ ਉਰੇ ਸੰਵਿਧਾਨ ਨੂੰ ਬਚਾਉਣ ਦੀ ਔਰ ਸਿਰ ਝੁਕਦਾ ਹੈ ਅਦਾਲਤਾਂ ਅੱਗੇ ਕਿਉਂਕਿ ਸਰਕਾਰ ਦੀਆਂ ਵਧੀਆਂਕੀਆਂ ਤੋਂ ਜੇ ਕਿਸੇ ਨੇ ਉਰੇ ਅੱਜ ਤੱਕ ਲਾਅ ਨੂੰ ਬਚਾਇਆ ਉਹ ਅਦਾਲਤ ਨੇ ਬਚਾਇਆ ਤੇ ਅੱਜ ਫੇਰ ਇੱਕ ਵਾਰੀ ਅਦਾਲਤ ਨੇ ਪੰਜਾਬ ਦੀ ਸਰਕਾਰ ਨੂੰ ਤੇ ਪੁਲਿਸ ਨੂੰ ਸ਼ੀਸ਼ਾ ਦਿਖਾਇਆ ਕਿ ਜੇ ਸੰਵਿਧਾਨ ਤੋਂ ਬਾਹਰ ਜਾਓਗੇ ਤਾਂ ਫਿਰ ਅਦਾਲਤ ਐਸੇ ਫੈਸਲਿਆਂ ਨੂੰ ਢਾਉਣ ਲੱਗੇ ਕੋਸ਼ਿਸ਼ ਕਰਨ ਲੱਗੇ ਇੱਕ ਮਿੰਟ ਨਹੀਂ ਲਾਉਣਗੇ ਸੋ ਅੱਜ ਪੰਜਾਬ ਦੇ ਡੀਜੀਪੀ ਸਾਹਿਬ ਕਿੱਥੇ ਖੜੇ ਨੇ ਨੈਤਿਕਤਾ ਤੇ ਫਿਰੋਜ਼ਪੁਰ ਰੇਂਜ ਦਾ ਡੀਆਈਜੀ ਹਰਮਨबीर ਗਿੱਲ ਜਿਨ੍ਹਾਂ ਦੇ ਇਸ਼ਾਰੇ ਤੇ ਸਾਰੀ ਕਾਰਵਾਈ ਹੋਈ ਅੱਜ ਨੈਤਿਕ ਤੌਰ ਤੇ ਕਿੱਥੇ ਖੜੇ ਨੇ ਪ੍ਰਭਜੀਤ ਸਿੰਘ ਜਿਹੜਾ ਸੀਆਈਏ ਦਾ ਐਸਐਚਓ ਹੈ ਜਿਹਨੇ ਗਲਤ ਰੈਸਟ ਕੀਤੀ ਉਹ ਨੈਤਿਕ ਤੌਰ ਤੇ ਕਿੱਥੇ ਖੜਾ ਤੇ ਉੱਥੇ ਤੇ ਜਿਹੜੇ ਹੋਰ ਡੀਐਸਪੀ ਨੇ ਜਿਹੜੇ ਉੱਥੇ ਦਾ ਪੁਲਿਸ ਪ੍ਰਸ਼ਾਸਨ ਹੈ ਉਹ ਨੈਤਿਕ ਤੌਰ ਤੇ ਕਿੱਥੇ ਖੜੇ ਨੇ ਕਿਉਂਕਿ ਅੱਜ ਇਹ ਸਵਾਲ ਪੁੱਛਣਾ ਬੰਦ ਹੈ ਕਿ ਕੀ ਪੰਜਾਬ ਪੁਲਿਸ ਸੁਪਰੀਮ ਕੋਰਟ ਆਫ ਇੰਡੀਆ ਤੋਂ ਉੱਤੇ ਹੈ ਕੀ ਪੰਜਾਬ ਪੁਲਿਸ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਉੱਤੇ ਹੈ ਕਿਉਂਕਿ ਇਹ ਇੱਕ ਨੋਟੀਫਿਕੇਸ਼ਨ ਹੈ ਜਿਹੜੀ ਅੱਜ ਮੈਂ মিডিਆ ਨੂੰ ਦੇਣ ਲੱਗਿਆ ਇਹ ਨੋਟੀਫਿਕੇਸ਼ਨ ਦਾ ਨੰਬਰ ਹੈ 159 ਡੇਟਡ ਬਾਈ 9 2023 ਦੀ ਇਹ ਪੰਜਾਬ ਦੇ ਪੰਜਾਬ ਰਿਆਣਾ ਹਾਈ ਕੋਰਟ ਦੇ ਰਜਿਸਟਰਾਰ ਜਨਰਲ ਸਾਹਿਬ ਦੀ ਨੋਟੀਫਿਕੇਸ਼ਨ ਹੈ ਜਿਹੜੀ ਕਿ ਸੁਪਰੀਮ ਕੋਰਟ ਦੀ 2023 ਦੀ ਜਜਮੈਂਟ ਐ ਰਨੇਸ਼ ਕੁਮਾਰ ਉਹਦੇ ਮੁਤਾਬਕ ਦਿੱਤੀ ਗਈ ਹੈ ਕੀ ਕਿਹਾ ਸੁਪਰੀਮ ਕੋਰਟ ਨੇ ਕਿ ਜਿੱਥੇ ਅਫੈਂਸਸ ਜਿਸ ਤਹਿਤ ਤੁਸੀਂ ਕਿਸੇ ਨੂੰ ਫੜਨਾ ਉਹ 7 ਸਾਲ ਜਾਂ 7 ਸਾਲ ਤੋਂ ਘੱਟ ਨੇ ਪੁਲਿਸ ਨਹੀਂ ਜਾ ਕੇ ਫੜੂਗੀ ਤੁਸੀਂ 41 ए ਦਾ ਪਹਿਲਾ ਨੋਟਿਸ ਦਿਓਗੇ 41 ए ਦਾ ਨੋਟਿਸ ਦਿੱਤੇ ਬਿਨਾ ਤੁਸੀਂ ਕਿਸੇ ਨੂੰ ਜਾ ਕੇ ਫੜ ਨਹੀਂ ਸਕਦੇ ਔਰ ਇਹ ਜਿਹੜੀ ਨੋਟੀਫਿਕੇਸ਼ਨ ਹੈ ਇਹ ਨੋਟੀਫਿਕੇਸ਼ਨ ਰਜਿਸਟਰਰ ਜਨਰਲ ਸਾਹਿਬ ਨੇ ਕਿਹਨੂੰ ਕਿਹਨੂੰ ਭੇਜੀ ਹੈ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਉਹ ਵੀ ਪੜ ਕੇ ਦੱਸ ਦਿਆਂ ਇਹਦੀ ਕਾਪੀ ਗਈ ਹੈ ਜੀ 올 ਦਾ ਡਿਸਟ੍ਰਿਕਟਸ ਐਂਡ ਸੈਸ਼ਨ ਜਜੇਸ ਇਨ ਦਾ ਸਟੇਟ ਆਫ ਪੰਜਾਬ ਹਰਿਆਣਾ ਯੂਟੀ ਦਾ ਲੀਗਲ ਰਿਮੈਂਬਰੈਂਸਸ ਪੰਜਾਬ ਹਰਿਆਣਾ ਐਂਡ ਯੂਟੀ ਦਾ ਡਾਇਰੈਕਟਰ ਐਡਮਿਨਿਸਟ੍ਰੇਸ਼ਨ ਚੰਡੀਗੜ੍ਹ ਜੁਡੀਸ਼ੀਅਲ ਅਕੈਡਮੀ ਐਡੀਸ਼ਨਲ ਲੀਗਲ ਰਿਮਰੈਂਸਸ ਪੰਜਾਬ ਦਾ ਮੈਂਬਰ ਸੈਕਟਰੀ ਸਟੇਟ ਲੀਗਲ ਅਥਾਰਟੀ ਪੀਏ ਪੀਐਸ ਰੀਡਰ ਸਟੈਨੋ ਫ ਰਜਿਸਟਰਾਰ ਪ੍ਰਿੰਸੀਪਲ ਸੈਕਟਰੀ ਟੂ ਔਨਰੇਬਲ ਚੀਫ ਜਸਟਿਸ ਐਂਡ ਕੋਆਰਡੀਨੇਟ ਪੀਐਸ ਪੀਏ ਰੀਡਰ ਸਟੈਨੋ ਟੂ ਰਜਿਸਟਰਰ ਜਨਰਲ ਪੰਜਾਬ ਰੈਣਾ ਹਾਈ ਕੋਰਟ ਇਸ ਤਰੀਕੇ ਦੇ ਨਾਲ ਇਹ ਨੋਟੀਫਿਕੇਸ਼ਨ 10 ਜਣਿਆਂ ਨੂੰ ਗਈ ਹੈ ਔਰ ਉਸ ਤੋਂ ਬਾਅਦ ਸਾਰੇ ਸੈਸ਼ਨ ਜੱਜਸ ਨੇ ਐਸਐਸਪੀਆਂ ਨੂੰ ਨੋਟਿਸ ਕੱਢਿਆ ਤੇ ਕੀ ਇਹਦੇ باوجود ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਡੀਜੀਪੀ ਨਿਜਮ ਕਾਨੂੰਨ ਨੂੰ ਛਿੱਕੇ ਤੇ ਟਾਂਕੇ ਜਿਹੜੇ ਫਾਲਸ ਕੇਸਸ ਐ ਝੂਠੇ ਮੁਕਦਮੇ ਨੇ ਉਹਦੇ ਚ ਲੋਕਾਂ ਨੂੰ ਨਾਮਿਨੇਟ ਕਰ ਰਹੇ ਨੇ ਔਰ ਦੂਸਰੀ ਜਿਹੜੀ ਗੱਲ ਮੈਂ ਪੰਜਾਬ ਦੇ ਡੀਜੀਪੀ ਤੇ ਤਰਨਤਾਰਨ ਦੇ ਡੀਆਈਜੀ ਤੇ ਐਸਐਸਪੀ ਨੂੰ ਪੁੱਛਣੀ ਚਾਹੁੰਦਾ ਕਿ 2025 ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਬਹੁਤ ਕਲੀਅਰ ਕਰਤਾ ਹੈ ਮੈਂ ਜਜਮੈਂਟ ਵੀ ਸਾਰੇ মিডিਆ ਨੂੰ ਹੁਣੀ ਭੇਜਣ ਲੱਗੇ ਆ ਜਿਦੇ ਚ ਉਹਨਾਂ ਨੇ ਕਹਿ ਕੇ ਜੇ ਕਿਸੇ ਵੀ ਅਕਿਊਜ਼ਡ ਨੂੰ ਫੜਨਾ ਤਾਂ ਉਹਨੂੰ ਗਰਾਉਂਡ ਆਫ ਅਰੈਸਟ ਦੇਣੇ ਇਸ ਸੁਪਰੀਮ ਕੋਰਟ ਆਫ ਇੰਡੀਆ بار-बार ਕਿਉਂ ਕਹਿ ਰਹੇ ਨੇ ਕਿਉਂਕਿ نیچے ਧੱਕੇਸ਼ਾਹੀਆਂ ਹੋ ਰਹੀਆਂ ਨੇ ਆਹੀ ਤਾਂ ਨੇ ਜਿਹੜੇ ਝੂਠੇ ਪਰਚੇ ਜਿੱਥੇ ਬੰਦਿਆਂ ਨੂੰ ਫੜਿਆ ਜਾ ਰਿਹਾ ਕੀ ਇਸ ਕੇਸ ਚੋ ਫਾਲੋ ਹੋਇਆ ਨਹੀਂ ਹੋਇਆ ਸੋ ਇਹ ਸਾਰੀਆਂ ਗੱਲਾਂ ਤੇ ਆ ਕੇ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਛੱਤਰ ਸਿੰਘ ਗਿੱਲ ਦੀ ਜਿਹੜੀ ਅਰੈਸਟ ਉਹਨੂੰ ਗੈਰ ਸੰਵਿਧਾਨਕ ਿਕਰਾਰ ਦਿੱਤਾ ਹੈ ਅਨ ਕਨਸਟੀਟਿਊਸ਼ਨਲ ਿਕਰਾਰ ਦਿੱਤਾ ਹੈ ਔਰ ਉਹਨੂੰ ਇਮੀਡੀਏਟਲੀ ਛੱਡਣ ਦੇ ਹੁਕਮ ਜਾਰੀ ਕੀਤੇ ਨੇ ਕੀ ਇਹ ਨੈਤਿਕ ਤੌਰ ਤੇ ਇਹ ਮੈਂ ਕਹਿਣਾ ਚਾਹੁੰਦਾ ਕਿ ਕੀ ਅੱਜ ਕਿੱਥੇ ਖੜੀ ਹੈ ਜੀ ਪੰਜਾਬ ਪੁਲਿਸ ਕਿੱਥੇ ਖੜੇ ਨੇ ਜੀ ਪੰਜਾਬ ਦੇ ਡੀਜੀਪੀ ਕਿੱਥੇ ਖੜੇ ਨੇ ਮੁੱਖ ਮੰਤਰੀ ਜਿਨ੍ਹਾਂ ਦੀ ਦੇਖਰੇਖ ਨੀਚੇ ਇਹ ਸਾਰਾ ਜਿਹੜਾ ਛਿੜੇੰਤਰ ਹੈ ਸਾਰਾ ਜਿਹੜਾ ਖੇਡ ਹੈ ਇਹ ਖੇਡਿਆ ਜਾ ਰਿਹਾ ਔਰ ਫਿਰ ਦੂਸਰੀ ਗੱਲ ਜਿਹੜੀ ਅੱਜ ਕਹਿਣੀ ਬਣਦੀ ਹੈ ਬਹੁਤ ਦਿਨ ਤੋਂ ਹੋ ਹੱਲਾ ਮਚਾਇਆ ਜੀ ਕਿ ਜੀ ਕੰਚਨ ਪ੍ਰੀਤ ਕਿੱਥੇ ਹੈ ਜੀ ਸ਼੍ਰੋਮਣੀ ਅਕਾਲੀ ਦਲ ਦੱਸੇ ਮੈਂ ਪੁੱਛਣਾ ਚਾਹੁੰਦਾ ਕਿ ਸਰਕਾਰ ਇੰਨੀ ਨੀਚੇ ਗਿਰ ਗਈ ਹੈ ਕਿ ਰਾਜਨੀਤੀ ਦਾ ਸਤਰ ਤੁਸੀਂ ਇੰਨਾ ਨੀਚੇ ਲੈ ਗਏ ਹੋ ਕਿ ਤੁਸੀਂ ਹੁਣ ਧੀਆਂ ਪਹਿਣਾ ਦੇ ਖਿਲਾਫ ਪਰਚੇ ਦਰਜ ਕਰਨ ਲੱਗ ਗਿਓ ਕੀ ਪੰਜਾਬ ਦੀ ਪੁਲਿਸ ਕੱਲੀ ਸੁਪਰੀਮ ਅਥਾਰਟੀ ਹੈ ਕਿ ਜੇ ਪੰਜਾਬ ਦੀ ਪੁਲਿਸ ਨੇ ਕਹਿਤਾ ਕਿ ਗੁਨਾਹਗਾਰ ਹੈ ਕਿ ਅਦਾਲਤਾਂ ਨਹੀਂ ਬੈਠੀਆਂ ਕੰਚਨਪ੍ਰੀਤ ਦੀ ਬੇਲ ਮਾਨਯੋਗ ਕੋਰਟ ਦੇ ਵਿੱਚ ਪੈਂਡਿੰਗ ਸੀ ਜਿੱਥੇ ਅੱਜ ਕੰਚਨਪ੍ਰੀਤ ਨੂੰ ਵੀ ਤਰਨਤਾਰਨ ਦੀ ਅਦਾਲਤ ਨੇ ਐਂਟੀਸੀਪੇਟਰੀ ਬੇਲ ਦਿੱਤੀ ਹੈ ਹੁਣ ਦੱਸੋ ਜੀ ਕਿੱਥੇ ਖੜੇ ਹੋ ਨੈਤਿਕ ਤੌਰ ਤੇ ਕਿੱਥੇ ਖੜੇ ਨੇ ਆਮ ਆਦਮੀ ਪਾਰਟੀ ਦੇ ਮੰਤਰੀ ਕਿੱਥੇ ਖੜੀ ਹੈ ਸਰਕਾਰ ਕਿੱਥੇ ਖੜੀ ਹੈ ਪੁਲਿਸ ਮਲਤ ਚਾਹੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੋਵੇ ਚਾਹੇ ਅਦਾਲਤਾਂ ਹੋਣ ਜੁਡੀਸ਼ੀਅਲ ਪ੍ਰੋਸੈਸ ਹੋਵੇ ਮਾਣੀਓ ਪੰਜਾਬ ਤੇ ਹਰਿਆਣਾ ਹਾਈ ਕੋਰਟ ਹੋਵੇ ਇਹ ਤਾਂ ਸਾਰੇ ਕਹਿ ਰਹੇ ਨੇ ਕਿ ਕਾਰਵਾਈਆਂ ਪੰਜਾਬ ਸਰਕਾਰ ਦੀਆਂ ਪੰਜਾਬ ਪੁਲਿਸ ਦੀਆਂ ਗਲਤ ਨੇ ਤੇ ਸਾਡੀ ਪੁਲਿਸ ਅਫਸਰ ਇਹ ਬਿਨਾ ਕੁਝ ਸੋਚੇ ਸਮਝੇ ਮਨੀਸ਼ ਸੋਧਿਆ ਦੇ ਸਾਹਮਣੇ ਦੰਦ ਭੇਦ ਨੂੰ ਇੰਨਾ ਸੀਰੀਅਸਲੀ ਲੈ ਕੇ ਬਹਿ ਗਏ ਨੇ ਕਿ ਧੜਾ ਧੜ ਝੂਠੇ ਪਰਚੇ ਦਿੱਤੇ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜਾ ਹੈ ਆਪਣੇ ਇੱਕ ਇੱਕ ਵਰਕਰ ਨਾਲ ਇੱਕ ਇੱਕ ਲੀਡਰ ਨਾਲ ਖਾਸ ਕਰਕੇ ਜੇ ਮੈਂ ਗੱਲ ਕਰਾਂ ਤਰਨ ਤਰਨ ਦੀ ਜਿੱਥੇ ਝੂਠੇ ਪਰਚੇ ਦਿੱਤੇ ਜਾ ਰਹੇ ਨੇ ਪ੍ਰਧਾਨ ਸਰਦਾਰ ਸੁਬੀਰ ਸਿੰਘ ਬਾਦਲ ਨੇ ਬੜਾ ਸਪਸ਼ਟ ਤੌਰ ਤੇ ਇਹ ਗੱਲ ਕਹੀ ਹੈ ਕਿ ਲੜਾਈ ਸ਼੍ਰੋਮਣੀ ਅਕਾਲੀ ਦਲ ਲੜੇਗਾ ਲੀਗਲ ਸੈੱਲ ਲੜੇਗਾ ਔਰ ਪ੍ਰਧਾਨ ਸਾਹਿਬ ਤਾਂ ਕੱਲੇ-ਕੱਲੇ ਦੇ ਘਰ ਜਾ ਕੇ ਆਏ ਨੇ ਔਰ ਇਹ ਸਾਰਾ ਸਾਡਾ ਪਰਿਵਾਰ ਹੈ ਇਹ ਸਾਰੇ ਸਾਡੇ ਆਪਦੇ ਨੇ ਚਾਹੇ ਉਹ ਉੱਥੇ ਦੇ ਵਰਕਰ ਹੋਣ ਚਾਹੇ ਸਾਡੇ ਕੈਂਡੀਡੇਟ ਹੋਣ ਚਾਹੇ ਉਹਨਾਂ ਦੀ ਬੇਟੀ ਕੰਚਨ ਪ੍ਰੀਤ ਹੋਵੇ ਚਾਹੇ ਜਿਹੜੇ ਸਾਡੇ ਆਈਟੀ ਵਿੰਗ ਦੇ ਪ੍ਰਧਾਨ ਸਾਹਿਬ ਪੜੇ ਗਏ ਨੇ ਇਹ ਸਾਰਾ ਅਕਾਲੀ ਦਲ ਦਾ ਪਰਿਵਾਰ ਹੈ ਸ਼੍ਰੋਮਣੀ ਅਕਾਲੀ ਦਲ ਇਹ ਲੜਾਈ ਨੂੰ ਕਨਕਲੂਸਿਵ ਐਂਡ ਤੱਕ ਲੈ ਕੇ ਜਾਊਗਾ ਤੇ ਜਿਹੜੀ ਅੱਜ ਦੀ ਹਾਈ ਕੋਰਟ ਦਾ ਆਰਡਰ ਹੈ ਇਹ ਆਰਡਰ ਚਪੇੜ ਆ ਲੋਕਾਂ ਦੇ ਮੂੰਹ ਤੇ ਜਿਹੜੇ ਸਮਝਦੇ ਨੇ ਕਿ ਅਸੀਂ ਸੰਵਿਧਾਨ ਤੋਂ ਉੱਤੇ ਆ ਸੋ ਮੈਂ ਇੱਕ ਵਾਰ ਫੇਰ ਤੁਹਾਡੇ ਮਾਧਿਅਮ ਦੇ ਨਾਲ ਪੰਜਾਬ ਦੀ ਅਫਸਰਸ਼ਾਹੀ ਨੂੰ ਹੱਥ ਬੰਨ ਕੇ ਅਪੀਲ ਕਰਦਾ ਕਿ ਅਫਸਰ ਸੰਵਿਧਾਨ ਦੇ ਵਿੱਚ ਬੰਨਿਆ ਅਫਸਰ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਡਿਊਟੀ ਕਰਨ ਜਿਹੜਾ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾਊਗਾ ਉਹ ਅਦਾਲਤਾਂ ਨੂੰ ਜਵਾਬਦੇਹ ਹੈ। ਔਰ ਅਖੀਰ ਦੇ ਵਿੱਚ ਮੈਂ ਇੱਕ ਵਾਰ ਫੇਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਹਿਬਾਨਾਂ ਨੂੰ ਵਰਕਰ ਸਹਿਬਾਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਤੁਹਾਡੀ ਲੜਾਈ ਲਈ ਸਰਦਾਰ ਸੁਬੀਰ ਸਿੰਘ ਬਾਦਲ ਤਤਪਰ ਨੇ। ਤੁਹਾਡੀ ਲੜਾਈ ਲਈ ਸ਼੍ਰੋਮਣੀ ਅਕਾਲੀ ਦਲ ਤਤਪਰ ਹੈ। ਅਸੀਂ ਬੈਠੇ ਆਂ। ਜੇ ਕਿਸੇ ਨਾਲ ਕੋਈ ਵਧਿੱਕੀ ਹੋ ਰਹੀ ਹੈ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਅਸੀਂ ਤੁਹਾਡੀ ਲੜਾਈ ਲੜ ਕੇ ਦੇਵਾਂਗੇ। ਇਹ ਜਿਹੜੀ ਸਰਕਾਰ ਹੈ ਇਹ ਜਿਹੜੀ ਜ਼ਬਰ ਤੇ ਜ਼ੁਲਮ ਕਰਨਾ ਚਾਹੁੰਦੀ ਹੈ ਇਹ ਭਗਵੰਤ ਮਾਨ ਸਾਹਿਬ ਜਿਹੜੇ ਨਾ ਤਾਂ ਡਵੈਲਪਮੈਂਟ ਕੰਦੀ ਧਿਆਨ ਦਿੰਦੇ ਨੇ ਨਾ ਲਾਅ ਐਂਡ ਆਰਡਰ ਕੰਦੀ ਧਿਆਨ ਹੈ ਨਾ ਸੂਬਾ ਚਲਾਉਣ ਤੇ ਧਿਆਨ ਹੈ ਇਹ ਜਿਹੜਾ ਜਾਲੀ ਪਰਚਿਆਂ ਦਾ ਜਿਹੜਾ ਝੂਠੇ ਪਰਚਿਆਂ ਦੀ ਰਿਵਾਇਤ ਇਹ ਪੰਜਾਬ ਦੇ ਵਿੱਚ ਸਾਮ ਆਦਮੀ ਪਾਰਟੀ ਨੇ ਚਲਾਈ ਹੈ ਇਹਨੂੰ ਮੂੰਹ ਤੋੜ ਜਵਾਬ ਦੇਵਾਂਗੇ ਔਰ ਹਰ ਇੱਕ ਪਲੇਟਫਾਰਮ ਤੱਕ ਇਹ ਸਰਕਾਰ ਨੂੰ ਇਹ ਪੁਲਿਸ ਨੂੰ ਖਿੱਚ ਕੇ ਲੈ ਕੇ ਜਾਵਾਂਗੇ ਜੇ ਸੰਵਿਧਾਨ ਦੀ ਨਾਲ ਜੇ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਜਿਆ ਸਮਵਿਧਾਨ ਨੂੰ ਛਿੱਕੇ ਟੰਕੇ ਜੇ ਇਹਨਾਂ ਨੇ ਕੁਝ ਵੀ ਕਰਨ ਦੀ ਕੋਸ਼ਿਸ਼ ਕੀਤੀ। ਮੁੱਖ ਮੰਤਰੀ ਅੱਜ ਕੱਿਤੇ ਗਏ ਨੇ ਕਿ ਸੁਖਬੀਰ ਸਿੰਘ ਬਾਦਲ ਹੋਂਦ ਦਾ ਕੋਈ ਗੀਜ਼ਰ ਨਹੀਂ ਸੀ ਤੇ ਨਾਲ ਹੀ ਉਹਨਾਂ ਨੇ ਇੱਕ ਵਿਅੰਗ ਕੰਦ ਵੀ ਸਰਲ ਰੂਪ ਵਿੱਚ ਕੀਤਾ ਕਿ ਸੁਖਬੀਰ ਸਿੰਘ ਬਾਦਲ ਤਾਂ ਇੰਨਾ ਕਹਿ ਦਿੰਦੇ ਨੇ ਕਿ ਵੋਟ ਪਾਓ ਤੁਹਾਨੂੰ ਮੋਟਰਸਾਈਕਲ ਦੇ ਉੱਤੇ ਪਲੇਟ ਲਗਾਉਣ ਦੀ ਜਰੂਰਤ ਨਹੀਂ। ਦੇਖੋ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ 4 ਸਾਲਾਂ ਦੇ ਵਿੱਚ ਪੰਜਾਬ ਨੂੰ ਦੇਣ ਕੀ ਹੈ? ਮੁੱਖ ਮੰਤਰੀ ਨੇ ਜਾਂ ਤਾਂ ਬਸਾਂ ਤੇ ਟਰੱਕਾਂ ਤੇ ਗੱਡੀਆਂ ਦੀ ਛੱਤਾਂ ਤੇ ਚੜ ਕੇ ਤੂੰ ਤੂੰ ਮੈਂ ਮੈਂ ਕੀਤੀ ਐ ਸਿਆਸੀ ਵਿਰੋਧੀਆਂ ਦੇ ਨਾਲ ਜਾਂ ਧਾਰਮਿਕ ਕੰਮਾਂ 'ਚ ਦਖਲ ਅੰਦਾਜ਼ੀ ਐ ਅੱਜ ਸ਼ਤਾਬਦੀਆਂ ਦੇ ਵਿੱਚ ਜਿਸ ਤਰੀਕੇ ਦੀ ਬਿਆਨਬਾਜ਼ੀ ਚਾਹੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਚਾਹੇ ਅਕਾਲ ਤਖਤ ਸਾਹਿਬ ਜਿਹੜੀ ਛੇਵੇਂ ਪਾਤਸ਼ਾਹ ਦੀ ਗੱਦੀ ਐ ਜੋ ਸ਼ਬਦ ਮੁੱਖ ਮੰਤਰੀ ਨੇ ਕਹੇ ਮੈਨੂੰ ਸੱਦ ਲੈਣ ਮੈਂ ਪੋਤੜੇ ਫਰੋਲ ਦੂੰਗਾ ਮੁੱਖ ਮੰਤਰੀ ਸਾਹਿਬ ਤੁਸੀਂ ਕੀ ਦੇ ਪੋਤੜੇ ਫਰੋਲ ਦੋਗੇ ਉਹ ਸੱਚੇ ਪਾਤਸ਼ਾਹ ਦਾ ਘਰ ਹੈ ਛੇਵੇਂ ਪਾਤਸ਼ਾਹ ਦੀ ਗੱਦੀ ਹੈ ਉੱਥੇ ਕਿਸੇ ਦੇ ਪਰਦੇ ਨਹੀਂ ਟਕੇ ਹੋਏ ਗੁਰੂ ਸਾਹਿਬ ਤੋਂ ਉੱਥੇ ਤਾਂ ਸਭ ਦੇ ਖੁੱਲੀ ਕਿਤਾਬ ਹੈ ਤੁਹਾਡੇ ਬਾਰੇ ਵੀ ਪਤਾ ਹੈ ਬਾਕੀ ਸਾਰਿਆਂ ਬਾਰੇ ਵੀ ਪਤਾ ਪਰ ਘੱਟੋ-ਘੱਟ ਜੋ ਸਰਕਾਰ ਦਾ ਕੰਮ ਹੈ ਤੁਸੀਂ ਗੱਲਾਂ ਤਾਂ ਕਰਨੀਆਂ ਬਾਦਲ ਸਾਹਿਬ ਦੀ ਵਿਜਨ ਦੀਆਂ ਗੱਲਾਂ ਤਾਂ ਤੁਸੀਂ ਕਰਦੇ ਹੋ ਪੰਜਾਬ ਦੀ ਸਰਕਾਰ ਦੀਆਂ ਤਾਂ ਸਰਕਾਰ ਦਾ ਤਾਂ ਕੰਮ ਹੈ ਫਿਰ ਜਿਵੇਂ ਬਾਦਲ ਸਾਹਿਬ ਨੇ ਛੋਟਾ ਵੱਡਾ ਘੱਲੂ ਘਰਾ ਬਣਾਇਆ ਜਿੱਦਾਂ ਬਾਦਲ ਸਾਹਿਬ ਨੇ ਉੱਥੇ ਹਰਮੰਦਰ ਸਾਹਿਬ ਦੇ ਆਲੇ-ਦੁਆਲੇ ਖੂਬਸੂਰਤ ਗਲੀਹਾਰਾ ਬਣਾਇਆ ਵਿਰਾਸਤੇ ਖਾਲਸਾ ਬਣਾਇਆ ਜੰਗੇ ਆਜ਼ਾਦੀ ਬਣਾਈ ਇਹ ਆ ਵਿਜ਼ਨ ਇਹ ਕੰਮ ਹੈ ਮੁੱਖ ਮੰਤਰੀ ਦਾ ਕਰਨਾ ਜੋਸ਼ਤਾਬਦੀਆਂ ਮਨਾਉਣੀਆਂ ਹੈ ਜੋ ਮਰਿਆਦਾ ਉਹ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਰਜ ਆ ਉਹਨਾਂ ਨੂੰ ਕਰ ਲੈਣ ਦਿਓ ਸੋ ਫੋਕੀ ਬਿਆਨਬਾਜ਼ੀ ਨਾ ਕਰੋ ਮੁੱਖ ਮੰਤਰੀ ਦੱਸਣ ਕਿ ਕੌਮ ਲਈ ਪੰਜਾਬ ਲਈ ਮੁੱਖ ਮੰਤਰੀ ਇੱਕ ਕੰਮ ਦੱਸ ਦੇਣ ਸਿਵਾਏ ਫੋਕੀ ਬਿਆਨਬਾਜ਼ੀ ਤੋਂ ਸੋ ਮੁੱਖ ਮੰਤਰੀ ਸਾਹਿਬ ਨੂੰ ਹੁਣ ਪੰਜਾਬ ਜਾਣ ਦਾ ਤਾਂ ਹੀ ਤਾਂ ਤਰਨਤਰ ਨੇ ਹਾਲ ਹੋ ਗਿਆ ਤਾਂ ਹੀ ਤਾਂ ਲੋਕਾਂ ਨੇ ਨਕਾਰਤਾ ਇਹ ਤਾਂ ਸਰਕਾਰ ਨੇ ਇਲੈਕਸ਼ਨ ਲੜਤੀ ਮੁੱਖ ਮੰਤਰੀ ਸਾਹਿਬ 2027 ਦੇ ਵਿੱਚ ਐਸਐਸਪੀ ਆਨੇ ਥੋੜਾ ਚੋਣਾ ਲੜ ਕੇ ਦੇਣੀਆਂ ਨੇ ਅਫਸਰਚਾਈ ਨੇ ਥੋੜਾ ਚੋਣਾ ਲੜ ਕੇ ਦੇਣੀਆਂ ਨੇ ਸੋ ਪੰਜਾਬ ਨੇ ਤੁਹਾਨੂੰ ਥੋੜੀ ਕਾਰਗੁਜ਼ਾਰੀ ਦਾ ਸ਼ੀਸ਼ਾ ਦਿਖਾਤਾ ਹਲੇ ਵੀ ਜ ਸਿਆਣੇ ਹੋ ਤਾਂ ਥੋੜਾ ਸੰਭਲ ਜੀ